ਹਾਂਜੀ ਹਾਂਜੀ ਦੋਸਤੋ, ਜੇ ਕੋਈ ਕਿਸੇ ਨਾਲ ਧੋਖਾ ਕਰਦਾ ਵੀ ਆ ਨਾ, ਜਿੰਨਾ ਮਰਜ਼ੀ ਕਰ ਲਓ, ਜਿੰਨਾ ਮਰਜ਼ੀ ਝੂਠ ਬੋਲ ਕੇ ਕਿਸੇ ਸਾਹਮਣੇ ਰੋ ਪਿੱਟ ਕੇ ਕੰਮ ਕੱਢ ਲਓ, ਠੀਕ ਆ, ਪਰ ਜਿਹੜਾ ਉਹਦਾ ਹਿਸਾਬ ਕਿਤਾਬ ਆ ਉਹ ਤਾਂ ਪਰਮਾਤਮਾ ਨੇ ਹੀ ਲੈਣਾ ਹੁੰਦਾ। ਪਰਮਾਤਮਾ ਨੇ ਉਹਦਾ ਸਾਰਾ ਲੇਖਾ ਜੋਖਾ, ਇੱਕ ਇੱਕ ਮਿੰਟ ਦਾ ਹਿਸਾਬ ਕਿਤਾਬ ਰੱਖਿਆ ਪਿਆ। ਇਹ ਨਾ ਭੁੱਲੋ ਵੀ ਸਾਨੂੰ ਕੋਈ ਦੇਖਦਾ ਨਹੀਂ ਜਾਂ ਅਸੀਂ ਕਿਸੇ ਨਾਲ ਝੂਠ ਬੋਲ ਲਿਆ ਜਾਂ ਬੇਈਮਾਨੀ ਕਰ ਲਈ, ਇਹਦਾ ਹਿਸਾਬ ਕਿਤਾਬ ਤਾਂ ਪਲ ਪਲ ਦਾ ਹੋਣਾ ਹੀ ਹੋਣਾ। ਇਸ ਲਈ ਆਪਦੇ ਹਿਸਾਬ ਕਿਤਾਬ ਨੇ ਜਿਹੜੇ ਮੇਨਟੇਨ ਰੱਖੋ ਆਪਦੀ ਲਾਈਫ ਦੇ, ਕਿਉਂਕਿ ਇੱਕ ਦਿਨ ਆਪਾਂ ਨੇ ਪਰਮਾਤਮਾ ਨੂੰ ਹਿਸਾਬ ਕਿਤਾਬ ਦੇਣਾ ਹੀ ਪੈਣਾ। ਇਹ ਨਹੀਂ ਹੈਗਾ ਵੀ ਆਪਾਂ ਇੱਥੇ ਦੁਨੀਆਂਦਾਰੀ ਦੇ ਚੱਕਰਾਂ 'ਚ ਹੀ ਫਸਣਾ, ਆਪਾਂ ਪਰਮਾਤਮਾ ਕੋਲੇ ਜਾਣਾ, ਉਹਨੂੰ ਹਿਸਾਬ ਕਿਤਾਬ ਹਰ ਹਾਲਤ ਦੇਣਾ ਪੈਣਾ। ਸੋ ਆਪਣੀ ਲਾਈਫ ਨੂੰ ਇੱਦਾਂ ਹੀ ਝੂਠ ਤੂਫਾਨ ਲੋਕਾਂ ਨੂੰ ਕਹਿ ਕੇ, ਸੁਣ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਇਹ ਘੱਟ ਕਰੀਏ ਅਤੇ ਬਾਕੀ ਆਪਣੀ ਲਾਈਫ ਨੂੰ ਸੁਧਾਰੀਏ, ਕਿਉਂਕਿ ਅੱਗੇ ਜਾ ਕੇ ਵੀ ਲੋਕ ਅਤੇ ਪਰਲੋਕ ਵਿੱਚ ਅਸੀਂ ਸੁੱਖ ਰ ਸੁਖੀ ਰਹਿ ਸਕੀਏ, ਪਰਮਾਤਮਾ ਨੂੰ ਇਹਦਾ ਜਵਾਬ ਵਧੀਆ ਤਰੀਕੇ ਨਾਲ ਦੇ ਸਕੀਏ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ।